ਦੇਖੋ, ਮੈਂ ਕਹਿੰਦਾ ਬੜਾ ਮੰਦਭਾਗਾ ਟਾਈਮ ਚੱਲ ਰਿਹਾ ਇੰਡਸਟਰੀ ਤੇ। ਪਹਿਲਾਂ ਭੱਲਾ ਸਾਹਿਬ, ਮੁੰਡਾ ਚੰਨੀ ਸੀ ਤੇ ਛਿੰਦਾ ਭਾਜੀ, ਫਿਰ ਬਾਅਦ ਚ ਹੁਣ ਅਹੁਜਾ ਸਾਹਿਬ ਪਿੱਛੇ, ਫਿਰ ਆਪਣਾ ਰਾਜਵੀਰ ਜਵੰਦਾ, ਜਿਹੜੀ ਸੋਚ ਵੀ ਨਹੀਂ ਸੀ ਕਿਸੇ ਦੇ। ਤੇ ਕਰਮਜੀਤ ਬੱਗੇ ਦਾ ਤਾਂ ਅਸੀਂ ਸੋਚਿਆ ਵੀ ਨਹੀਂ ਸੀਗਾ ਵੀ ਇਸ ਤਰ੍ਹਾਂ ਦਾ, ਕਿਉਂਕਿ ਬਿਲਕੁਲ ਤੰਦਰੁਸਤ ਸੀਗਾ। ਤੇ ਹੋਣੀ ਆ, ਰੱਬ ਦੇ ਅਸੀਂ ਘੱਲੇ ਹੋਏ ਜੀ ਆ, ਘੱਲੇ ਆਏ ਨਾਨਕਾ ਸੱਦੇ ਉੱਠ ਜਾਏ। ਤੇ ਸਮਾਂ ਕਿਸ ਤਰ੍ਹਾਂ ਦਾ ਚੱਲ ਰਿਹਾ ਸਮਝ ਤੋਂ ਬਾਹਰ ਹੋ ਰਿਹਾ, ਬੜਾ ਮਨ ਭਰਿਆ ਪਿਆ। ਤੇ ਸਭ ਤੋਂ ਦੁਖਦਾਈ ਤਾਂ ਇਹ ਹੈ ਵੀ ਜਿਹੜੇ ਹੈਲਥ ਡਿਪਾਰਟਮੈਂਟ ਚੋਂ ਸਾਡਾ ਇਹ ਬੰਦਾ ਕਰਮਜੀਤ ਬੱਗਾ ਰਿਟਾਇਰ ਹੋਇਆ ਤੇ ਛੇ ਫੇਜ਼ ਦੇ ਹਸਪਤਾਲ 'ਚ ਮੌਸਰੀ ਖਰਾਬ ਹੋ ਗਈ ਤੇ ਲਾਈਟ ਨਹੀਂ ਆਈ। ਕਿੰਨਾ ਮੰਦਭਾਗਾ ਮੋਹਾਲੀ ਵਰਗੇ ਸ਼ਹਿਰ 'ਚ ਇਹੋ ਜਿਹੀ ਘਟਨਾ ਹੋਣਾ, ਉਹਦੀ ਡੈੱਡ ਬੋਡੀ ਖਰਾਬ ਹੋ ਗਈ ਸਾਰੀ। ਤੇ ਇਹਦੇ ਲਈ ਮੈਂ ਕਹਿੰਦਾ ਵੀ ਸਰਕਾਰਾਂ ਜ਼ਿੰਮੇਵਾਰ ਨੇ ਪੂਰੀ ਤਰ੍ਹਾਂ ਤੇ। ਦੇਖੋ, ਇੱਕ ਹਸਪਤਾਲਾਂ ਦਾ ਸਿਸਟਮ, ਤੁਸੀਂ ਇੱਕ ਜਨਰੇਟਰ ਨਹੀਂ ਲਾ ਸਕਦੇ। ਇਹੋ ਜਿਹੀ ਜਗ੍ਹਾ ਨੂੰ ਤਾਂ ਬਹੁਤ ਜ਼ਿਆਦਾ ਉਹਦੇ ਲਈ ਕੇਅਰ ਕਰਨੀ ਚਾਹੀਦੀ ਆ, ਔਰ ਸੇਮ ਡਿਪਾਰਟਮੈਂਟ 'ਚੋਂ ਬੰਦਾ ਰਿਟਾਇਰ ਹੋਇਆ ਹੋਵੇ, ਬੜਾ ਮੰਦਭਾਗਾ, ਅਫਸੋਸ ਹੋ ਰਿਹਾ। ਅੱਜ ਡੈੱਡ ਬੋਡੀ ਦੇਖ ਕੇ ਬੜਾ ਮਨ ਭਰ ਆਇਆ, ਪੂਰੀ ਤਰ੍ਹਾਂ ਫੁੱਲ ਚੁੱਕੀ ਸੀ ਡੈੱਡ ਬੋਡੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਉਹਦੇ ਚਾਹੁਣ ਵਾਲੇ ਬੱਗੇ ਦੇ ਤੇ ਉਹਨਾਂ ਦੇ ਪਰਿਵਾਰ ਨੂੰ ਪ੍ਰਮਾਤਮਾ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਸਾਰਿਆਂ ਜਿੰਨੇ ਲੋਕ ਇੱਥੇ ਆਏ ਆ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅੱਜ ਸੰਸਕਾਰ ਤੇ ਬਹੁਤ।
ਅੱਜ ਦਾ ਇਹ ਭਾਣਾ ਮਨ ਭਰਿਆ ਕਿ ਕੁਦਰਤ ਦਾ ਇਹ ਦਸਤੂਰ ਹੈ ਕਿ ਜਿਸ ਇਨਸਾਨ ਨੇ ਇਸ ਧਰਤੀ ਤੇ ਜਨਮ ਲਿੱਤਾ ਉਹਨੇ ਜਾਣਾ, ਮਰਨਾ ਸੱਚ ਹੈ। ਬਟ ਉਹ ਸਾਡਾ ਸੱਜਣ ਜਿਹੜਾ ਕਿ ਅੱਸੀ ਪਚਾਸੀ ਤੋਂ ਅਸੀਂ ਇਕੱਠੇ ਹੀ ਮਲਵਈ ਗਿੱਧੇ ਦੀਆਂ ਬੋਲੀਆਂ ਪਾਉਣੀਆਂ ਔਰ ਪਚਾਸੀ ਤੋਂ ਲੈ ਕੇ ਹੁਣ ਤੱਕ ਦਾ ਸਾਡਾ ਸਫ਼ਰ, ਔਰ ਜਿੱਥੇ ਸਾਡਾ ਪ੍ਰੋਗਰਾਮ ਹੋਣਾ ਉੱਥੇ ਨੇ ਕਹਿਣਾ, ਛੋਟੇ ਵੀਰ ਮੈਂ ਅਲਗੋਜ਼ੇ ਲੈ ਕੇ ਸੈਂਟਰ 'ਚ, ਤੁਸੀਂ ਇੱਧਰ ਸੱਜੇ ਤੇ ਢੋਲੀ ਖੱਬੇ, ਤੇ ਆਪਾਂ ਦੋ ਮਿੰਟ ਦੇ ਇੱਕ ਜੁਗਲਬੰਦੀਆਂ ਕਰਨੀਆਂ ਨੇ। ਉਹ ਇਨਸਾਨ ਲਾਸਟ ਜਿਹੜਾ ਰੱਬੀ ਬੈਰੋਪੁਰੀ ਜੀ ਦੇ ਉੱਥੇ ਪ੍ਰੋਗਰਾਮ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਲਾਸਟ ਪ੍ਰੋਗਰਾਮ ਕਰਕੇ ਸਾਡੇ ਨਾਲ ਕੈਨੇਡਾ ਗਿਆ, ਉਹਨੂੰ ਬੜੀ ਖੁਸ਼ੀ-ਖੁਸ਼ੀ ਅਸੀਂ ਵਿਦਾ ਕੀਤਾ। ਪਰ ਸਾਨੂੰ ਪਤਾ ਨਹੀਂ ਸੀ ਕਿ ਇਹ ਸੱਜਣ ਦੁਬਾਰਾ ਸਾਡੇ ਨਾਲ ਨਹੀਂ ਮਿਲੂਗਾ, ਦੁਬਾਰਾ ਸਾਡੇ ਨਾਲ ਅੱਖ ਨਹੀਂ ਮਿਲਾਊਗਾ।
ਅੱਜ ਉਹਦੇ ਪੱਗ ਬੰਨ੍ਹ ਰਿਹਾ ਸੀ। ਬਾਈ ਜੀ, ਮਨ ਭਰਿਆ ਕਿ ਵੀ ਇਹ ਉਹ ਇਨਸਾਨ ਜਿਹੜਾ ਮੇਰੇ ਕੋਲੋਂ ਕਦੇ ਭੰਗੜੇ ਦੀ ਪੱਗਾਂ ਬਣਾਉਂਦਾ ਸੀ, ਅੱਜ ਜਾਂਦਾ ਹੋਇਆ ਵੀ ਉਹੀ ਰੰਗ, ਲਾਲ ਰੰਗ। ਕਹਿੰਦਾ ਸੀ ਕਿ ਮੇਰੀ ਜੁਗਨੀ ਵੀਰ, ਮੇਰੀ ਲਾਲ ਵਰਦੀ ਅਲੱਗ ਕੱਢ ਦੇ ਕਿ ਮੈਂ ਲਾਲ ਰੰਗ ਦਾ ਮੈਂ ਸ਼ੌਕੀਨ ਹਾਂ। ਉਹ ਸਾਡਾ ਸ਼ੌਕੀਨ, ਸਾਡਾ ਦੋਸਤ, ਸਾਡਾ ਸੱਜਣ, ਅਲਗੋਜ਼ਿਆਂ ਦੀਆਂ ਧੁਨਾਂ ਨੂੰ ਜਿੱਥੇ ਕਿ ਉਹ ਆਪ ਕਲਾਕਾਰ ਸੀ, ਉੱਥੇ ਨਵੀਂ ਪਨੀਰੀ ਲਾਉਂਦਾ ਸੀ। ਉਹਨੇ ਮੈਨੂੰ ਇਹ ਵੀ ਇੱਕ ਵਾਅਦਾ ਕੀਤਾ ਕਿ ਵੀ ਤੁਹਾਡੀ ਅਕੈਡਮੀ 'ਚ ਮੈਂ ਨਵੇਂ ਬੱਚਿਆਂ ਨੂੰ ਸਿਖਾਉਣਾ, ਮੈਨੂੰ ਟਾਈਮ ਦੇ। ਮੈਂ ਕਿਹਾ ਜੀ ਬੱਗਾ ਜੀ, ਤੁਹਾਡੀ ਅਕੈਡਮੀ ਹੈ, ਤੁਸੀਂ ਜਦੋਂ ਮਰਜ਼ੀ ਆਓ। ਉਹ ਇਨਸਾਨ ਦੀਆਂ ਗੱਲਾਂ, ਯਾਦਾਂ ਚੇਤੇ ਰਹਿ ਗਈਆਂ। ਬਸ ਉਹ ਨਹੀਂ ਹੋਣਾ, ਬਾਕੀ ਸਾਰਾ ਕੁਝ ਹੋਊਗਾ। ਉਹਦੇ ਬੇਟਾ ਬੇਟੀ ਬਾਹਰੋਂ ਆਏ ਨੇ, ਬਹੁਤ ਮਤਲਬ ਉਹਨਾਂ ਦਾ ਜਿਹੜਾ ਮਨ ਭਰਿਆ ਕਿ ਇਹ ਆਪਣਾ ਇੱਕੋ ਹੀ ਸਾਡਾ ਸੱਜਣ ਸੀ ਜਿਹੜਾ ਕਿ ਅੱਜ ਤੋਂ ਬਾਅਦ ਸਾਨੂੰ ਨਹੀਂ ਮਿਲੂਗਾ। ਵਾਹਿਗੁਰੂ ਉਹਦੀ ਉਹਨੂੰ ਆਪਣੇ ਚਰਨਾਂ 'ਚ ਜਗ੍ਹਾ ਦੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ।
ਇਹੋ ਜਿਹੇ ਮੌਕੇ 'ਤੇ ਵੈਸੇ ਤਾਂ ਕੁਛ ਕਹਿਣ ਨੂੰ ਬਚਦਾ ਨਹੀਂ, ਨਾ ਹੀ ਸ਼ਬਦ ਮਿਲਦੇ ਆ, ਕਿਉਂਕਿ ਜਿਸ ਸਾਥੀ, ਮਿੱਤਰ, ਭਰਾ ਦੇ ਨਾਲ ਇੰਨਾ ਚਿਰ ਕੱਟਿਆ ਹੋਵੇ ਔਰ ਕਈ ਕੌਮਾਂਤਰੀ ਪੱਧਰ ਦੇ ਜਿਹੜੇ ਟੂਰ ਨੇ ਉਹ ਸਾਂਝੇ ਲੰਘਾਏ ਹੋਣ, ਅਤੇ ਉੱਦਾਂ ਵੀ ਸਰਦਾਰ ਕਰਮਜੀਤ ਸਿੰਘ ਬੱਗਾ ਹੋਰਾਂ ਦਾ ਸੁਭਾਅ ਜਿਹੜਾ ਆ ਉਹ ਬੜਾ ਰੌਣਕੀਲਾ ਸੀ। ਉਹ ਜਿੱਥੇ ਵੀ ਖਲੋ ਜਾਂਦੇ ਸੀ ਸਾਰਿਆਂ ਦਾ ਜੀਅ ਲਾਉਂਦੇ ਸੀਗੇ, ਅਤੇ ਜਿਹੜੀ ਫਨਕਾਰੀ 'ਚ ਉਹਨਾਂ ਦੀ ਮਾਸਟਰੀ ਸੀਗੀ ਅਲਗੋਜ਼ਾ ਵਾਦਨ ਦੇ ਵਿੱਚ, ਉਹਦੇ ਵਿੱਚ ਤਾਂ ਉਹਨਾਂ ਨੇ ਵੇਖੋ ਜੀ ਕੌਮਾਂਤਰੀ ਪੱਧਰ ਦੀਆਂ ਸਿਖਰਾਂ ਨੂੰ ਛੋਹਿਆ। ਮੇਰੇ ਖਿਆਲ ਕੋਈ ਯੂਨੀਵਰਸਿਟੀ ਦਾ ਯੂਥ ਫੈਸਟੀਵਲ ਹੋਊ ਜਿਹਦੇ ਵਿੱਚ ਉਹਨਾਂ ਦੀ ਹਾਜ਼ਰੀ ਨਹੀਂ ਲੱਗਦੀ ਸੀ। ਅਤੇ ਐਤਕੀ ਵੀ ਕਿਉਂਕਿ ਯੂਥ ਫੈਸਟੀਵਲ ਸ਼ੁਰੂ ਹੋਣ ਵਾਲਾ ਆ ਯੂਨੀਵਰਸਿਟੀ ਦਾ, ਔਰ ਉਹ ਕੁਛ ਦਿਨ ਪਹਿਲਾਂ ਹੀ ਇੱਥੇ ਪਹੁੰਚੇ ਸੀਗੇ ਆਪਣੇ ਬੱਚਿਆਂ ਕੋਲੋਂ ਉੱਧਰ ਕੈਨੇਡਾ ਹੋ ਕੇ। ਬਸ ਚਲੋ ਕੁਦਰਤ ਦਾ ਭਾਣਾ, ਮਹਾਰਾਜ ਦੇ ਰੰਗ ਕਿ ਉਹ ਸਾਨੂੰ ਵਿਛੋੜਾ ਦੇ ਗਏ, ਪਰ ਇੱਕ ਸਕੂਨ ਆ ਕਿ ਅਸੀਂ ਇਹੋ ਜਿਹੇ ਕਲਾਕਾਰ ਦੇ ਨਾਲ ਵਿਚਰਨ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ, ਜਿਹਦੀਆਂ ਜੜ੍ਹਾਂ ਚੱਠਾ ਸੇਖਵਾਂ, ਜਿਹੜੀ ਉਹ ਧਰਤੀ, ਉਹ ਸਰਜ਼ਮੀਨ ਮਾਲਵੇ ਦੀ, ਜਿੱਥੋਂ ਕਿ ਮਲਵਈ ਗਿੱਧੇ ਦੇ ਕਲਾਕਾਰ ਪੈਦਾ ਹੋਏ ਔਰ ਝੂਮਰ ਦੇ ਕਲਾਕਾਰ ਪੈਦਾ ਹੋਏ, ਔਰ ਉੱਥੋਂ ਹੀ ਇਹਨਾਂ ਨੇ ਸਰਦਾਰ ਮੇਜਰ ਸਿੰਘ ਹੋਰਾਂ ਕੋਲੋਂ ਅਲਗੋਜ਼ਾ ਵਾਦਨ ਦੀ ਜਿਹੜੀ ਹੈ ਨਾ ਪ੍ਰਾਰੰਭਿਕ ਕਹਿ ਲਓ ਉਹ ਸਿੱਖਿਆ ਹਾਸਲ ਕੀਤੀ, ਔਰ ਫਿਰ ਇਹਦੇ 'ਚ ਇੰਨੀ ਮਿਹਨਤ ਕੀਤੀ ਵੀ ਅੱਜ ਉਹਨਾਂ ਦਾ ਨਾਮ ਇੰਟਰਨੈਸ਼ਨਲ ਅਲਗੋਜ਼ਾ ਵਾਦਕ ਦੇ ਤੌਰ ਦੇ ਉੱਤੇ ਸਾਰੀ ਦੁਨੀਆ ਵਿੱਚ ਮਕਬੂਲ ਹੈ।
ਦਿਲ ਚੁੱਪ ਵੀ ਨਾ ਕਰੇ, ਅੱਖ ਵਿਰੇ ਨਾ ਵਰਾਈ, ਜਦੋਂ ਜਾਨ ਤੋਂ ਪਿਆਰਿਆਂ ਦੀ ਪੈਂਦੀ ਹੈ ਜੁਦਾਈ, ਨਾ ਚਾਹੁੰਦੇ ਹੋਏ ਮਜਬੂਰ ਹੋਣਾ ਪੈਂਦਾ, ਬੜਾ ਦੁੱਖ ਹੁੰਦਾ ਜਦੋਂ ਦੂਰ ਹੋਣਾ ਪੈਂਦਾ।
ਕਰਮਜੀਤ ਬੱਗਾ ਜੀ ਦੋ ਤਿੰਨ ਦਿਨ ਪਹਿਲੋਂ ਸਾਨੂੰ ਬਹੁਤ ਵੱਡਾ ਸਦੀਵੀ ਵਿਛੋੜਾ ਦੇ ਗਏ ਨੇ। ਬਹੁਤ ਨੇਕ ਬੰਦਾ, ਨੇਕ ਇਨਸਾਨ, ਕਦੀ ਕਿਸੇ ਨਾਲ ਉੱਚਾ ਨਹੀਂ ਬੋਲਣਾ, ਠੰਡੇ ਸੁਭਾਅ ਦਾ, ਆਪਣੇ ਕਲਾ ਦਾ ਇੱਕ ਮਾਹਿਰ। ਮੈਨੂੰ ਪਿੱਛੋਂ ਹੁਣੇ ਪਤਾ ਲੱਗਿਆ ਕਿ ਨੀਨਾ ਜੀ ਦੀ ਬਿਟੀਆ ਨੂੰ ਉਹਨਾਂ ਨੇ ਅਲਗੋਜ਼ੇ ਆਪਣਾ ਸਿਖਾਏ ਆ ਅਤੇ ਉਹ ਇੰਟਰਨੈਸ਼ਨਲ ਪੱਧਰ ਤੱਕ ਇਸ ਵੇਲੇ ਉਹ ਬੱਚੀ ਕੰਮ ਕਰ ਰਹੀ ਹੈ। ਅਤੇ ਆਹ ਦੋ ਕੁ ਮਹੀਨੇ ਤੋਂ ਇਹੋ ਜਿਹਾ ਕਹਿਰ ਫਿਲਮ ਇੰਡਸਟਰੀ 'ਤੇ, ਆਪਣੀ ਮਿਊਜ਼ਿਕ ਇੰਡਸਟਰੀ 'ਤੇ ਚੱਲ ਰਿਹਾ, ਜਿਹਦੇ 'ਚ ਬਹੁਤ ਵੱਡੇ ਵੱਡੇ ਫਨਕਾਰ, ਕਮੇਡੀ ਦਾ ਬਾਦਸ਼ਾਹ ਭੱਲਾ ਸਾਹਿਬ ਚਲੇ ਗਏ, ਖੂਜਾ ਸਾਹਿਬ, ਸੰਗੀਤ ਸਮਰਾਟ, ਇੱਕ ਸਾਡਾ ਯੰਗ ਸੋਹਣਾ ਜਿਹਾ ਬੱਚਾ ਜਿਹੜੀ ਹਾਲੇ ਉਮਰ ਪੁੰਗਰ ਰਹੀ ਸੀਗੀ, ਆਪਣੀ ਖੁਸ਼ਬੂ ਵੰਡ ਰਿਹਾ ਸੀ ਕਲਾ ਦੀ, ਰਾਜਵੀਰ ਜਵੰਦਾ। ਉੱਥੋਂ ਹੀ ਵਾਪਸ ਆ ਰਹੇ ਸੀ ਪਰਸੋਂ ਤੋਂ, ਜਦੋਂ ਆ ਦਵਿੰਦਰ ਜੁਗਨੀ ਨੇ ਮੈਸੇਜ ਛੱਡਿਆ ਮੈਨੂੰ, ਭਾਜੀ ਇੱਕ ਇੱਕ ਤਾਰਾ ਹੋਰ ਡੁੱਬ ਗਿਆ ਆਪਣਾ। ਅਤੇ ਪੜ੍ਹ ਕੇ ਇੱਕਦਮ ਮੈਂ ਆਪਣੇ ਆਪ ਤੋਂ ਡਰ ਲੱਗਣ ਲੱਗ ਪਿਆ ਕਿ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਇੰਡਸਟਰੀ ਨੂੰ, ਸਾਡੇ ਕਲਾਕਾਰਾਂ ਨੂੰ, ਸਾਡੇ ਭਾਈਚਾਰੇ ਨੂੰ, ਸਾਡੇ ਸਹਿਚਾਰ ਨੂੰ ਮਿਹਰ ਕਰੋ ਇੱਥੇ, ਅਤੇ ਜੇ ਕੋਈ ਸਾਡੇ ਕੋਲ ਗਲਤੀਆਂ ਹੋ ਤਾਂ ਮਾਫ ਕਰੋ ਸੱਚੇ ਪਾਤਸ਼ਾਹ। ਆ ਬੱਗਾ ਜੀ ਪਰਸੋਂ ਹੀ ਆਪਣੇ ਪਰਿਵਾਰ ਨੂੰ, ਆਪਣੀ ਬਿਟੀਆ ਨੂੰ, ਆਪਣੇ ਬੇਟੇ ਨੂੰ ਕੈਨੇਡਾ ਵਧੀਆ ਮਹੀਨਾ ਡੇਢ ਲਾ ਕੇ ਜ਼ਿੰਦਗੀ ਦਾ ਸਫ਼ਰ ਵਧੀਆ ਕੱਢ ਕੇ ਵਾਪਸ ਆਏ ਆ, ਪਰ ਹੋਣੀ ਦਾ ਪਤਾ ਕੋਈ ਨਹੀਂ। ਅਤੇ ਮੈਂ ਪਿੱਛੇ ਵੀ ਦੋ ਢਾਈ ਮਹੀਨੇ ਪਹਿਲੋਂ ਬੜਾ ਸੋਹਣਾ ਇਹ ਕਰਦੇ ਚੰਨੀ ਗਰੁੱਪ, ਜਿੱਥੇ ਵੀ ਇਹਨਾਂ ਦਾ ਦਵਿੰਦਰ ਜੁਗਨੀਆਂ ਦੇ ਹੁੰਦੇ ਆ, ਮੈਂ ਜਾਂਦਾ ਕਾਰਜਾਂ 'ਤੇ, ਅਤੇ ਵਧੀਆ ਆਪਣਾ ਉੱਥੇ ਸੈਚਰਡੇ ਸੰਡੇ ਰੌਣਕਾਂ ਲਾਉਂਦੇ ਆ। ਅਤੇ ਮੈਂ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦਾ ਨਿਵਾਸ ਬਖਸ਼ੋ ਅਤੇ ਸਾਰੇ ਪਰਿਵਾਰ ਨੂੰ, ਸਾਰੇ ਮਿਊਜ਼ਿਕ ਇੰਡਸਟਰੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਦੁੱਖ ਦਾ ਸਮਾਂ ਹੈ ਜੀ। ਸਾਡਾ ਪਿਆਰਾ ਵੱਡਾ ਭਰਾ, ਪੰਜਾਬੀ ਸੱਭਿਆਚਾਰ ਦਾ ਲੰਬੜਦਾਰ ਕਰਮਜੀਤ ਸਿੰਘ ਬੱਗਾ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ, ਅਚਾਨਕ ਛੱਡ ਕੇ ਚਲੇ ਗਏ। ਸਾਡੀ ਹਰੇਕ ਮਹਿਫਲ ਦੇ ਵਿੱਚ, ਹਰੇਕ ਮੇਲੇ ਦੇ ਵਿੱਚ ਸ਼ਿੰਗਾਰ ਹੁੰਦੇ ਸੀ, ਮੋਹਰੀ ਹੁੰਦੇ ਸੀ। ਵਧੀਆ ਮੰਚ ਸੰਚਾਲਕ, ਵਧੀਆ ਆਵਾਜ਼, ਵਧੀਆ ਸਾਜ਼ ਵਜਾਉਣ ਵਾਲਾ ਹੀਰਾ ਬੰਦਾ ਅਸੀਂ ਗਵਾ ਲਿਆ ਜੀ। ਮੈਂ ਦੁਖੀ, ਬੜੇ ਦੁਖੀ ਮਨ ਦੇ ਨਾਲ ਅਸੀਂ ਇੱਥੇ ਅੱਜ ਹਾਜ਼ਰ ਹੋਏ ਹਾਂ। ਸਾਨੂੰ ਯਕੀਨ ਨਹੀਂ ਆ ਰਿਹਾ ਕਿ ਬੱਗਾ ਸਾਹਿਬ ਐਂ ਚਲੇ ਜਾਉਂਗੇ ਜਾਂ ਛੱਡ ਕੇ ਚਲੇ ਗਏ। ਉਹਨਾਂ ਦੀ ਘਾਟ ਹਮੇਸ਼ਾ ਰੜਕ ਰੜਕਦੀ ਰਹੂਗੀ ਸਾਨੂੰ। ਮੈਂ ਪੰਜਾਬ ਸਕੱਤਰੇਤ ਸਾਹਿਤ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਸਾਹਿਤ ਸਭਾ ਵੱਲੋਂ ਅਤੇ ਜੱਗ ਜਿਉਂਦਿਆਂ ਦੇ ਮੇਲੇ ਟਰੱਸਟ ਹੈ ਸਾਡਾ ਜੀ, ਉਹਨਾਂ ਵੱਲੋਂ ਸ਼ਰਧਾਂਜਲੀ ਭੇਂਟ ਕਰਦਾ ਹਾਂ। ਪਰਮਾਤਮਾ ਬੱਗਾ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਅਤੇ ਪਿੱਛੇ ਪਰਿਵਾਰ ਨੂੰ, ਉਹਨਾਂ ਦੇ ਚਾਹਣ ਵਾਲਿਆਂ ਨੂੰ।
ਬਿਲਕੁਲ ਜੀ, ਅਹ, ਕੀ ਕਹੀਏ ਜੀ, ਧੋਖਾ ਦੇ ਕੇ ਚਲਾ ਗਿਆ।
ਬਸ ਕਹਿਣ ਲਈ ਸ਼ਬਦ ਹੀ ਨਹੀਂ ਬਚੇ, ਕਿਉਂਕਿ ਉਹ ਹੂਕ ਜਿਹੜੀ ਆ ਨਾ, ਉਹ ਮਤਲਬ ਉਹ ਕਿਸੇ ਨੂੰ ਕਹਿ ਵੀ ਨਹੀਂ ਸਕਦੇ, ਦਿਖਾ ਵੀ ਨਹੀਂ ਸਕਦੇ। ਉਹ ਦਰਦ ਇੰਨਾ ਹੈਗਾ, ਕਿਉਂਕਿ ਇਹ ਅਕਸਰ ਇਹ ਕਿਹਾ ਕਰਦੇ ਸੀ ਪਰਮਾਤਮਾ ਅੱਗੇ, ਕਹਿੰਦੇ ਮੇਰੀ ਪਰਮਾਤਮਾ ਅੱਗੇ ਅਰਦਾਸ ਆ ਵੀ ਜਦੋਂ ਵੀ ਮੈਨੂੰ ਪਰਮਾਤਮਾ ਲੈ ਕੇ ਜਾਵੇ ਨਾ, ਤੇ ਮੈਨੂੰ ਬਸ ਇੱਦਾਂ ਹੀ ਲੈ ਜੇ, ਕਿਸੇ ਦੇ ਮੁਥਾਜ ਨਾ ਕਰੇ, ਮੈਨੂੰ ਮੰਜਾ ਨਾ ਦਿਖਾਏ। ਤੇ ਉਹਨੇ ਮਤਲਬ ਪਤਾ ਨਹੀਂ ਪਰਮਾਤਮਾ ਨੇੜੇ ਹੋ ਕੇ ਸੁਣਦਾ ਕੀ ਆ ਕਿ ਪਰਮਾਤਮਾ ਨੇ ਉਵੇਂ ਹੀ ਉੱਦਾਂ ਹੀ ਮਤਲਬ ਕਿਸੇ ਨੂੰ ਸੇਵਾ ਕਰਨ ਦਾ ਮੌਕਾ ਨਹੀਂ ਦਿੱਤਾ, ਉਹਦੇ ਨਾਲ ਦੀ ਨਾਲ ਇੱਦਾਂ ਹੀ, ਜਿਵੇਂ ਕਹਿੰਦੇ ਨੇ ਫੁੱਲਾਂ ਦੀ ਆਬ, ਨਾਲ ਦੀ ਨਾਲ ਬਸ ਇੱਦਾਂ ਹੀ ਚੱਕ ਕੇ ਲੈ ਗਏ। ਅਤੇ ਇਹਨਾਂ ਦੀ ਕਮੀ ਜਿਹੜੀ ਆ ਉਹ ਕਦੇ ਵੀ ਪੂਰੀ ਨਹੀਂ ਹੋ ਸਕਦੀ ਜੀ, ਤਾਂ ਜ਼ਿੰਦਗੀ ਨਹੀਂ ਪੂਰੀ ਹੋ ਸਕਦੀ, ਕਿਉਂਕਿ ਜੋ ਇਹਨਾਂ ਨੇ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਸੇਵਾ ਕੀਤੀ ਹੈ ਅਤੇ ਉਹਦਾ ਦੇਣ ਨਹੀਂ ਦੇ ਸਕਦੇ ਜੀ। ਪਰ ਇੱਕ ਚੀਜ਼ ਹੈਗੀ ਆ ਕਿ ਇਹ ਭਾਵੇਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ, ਪਰ ਇਹਨਾਂ ਨੇ ਇੰਨੇ ਕੁ ਬੂਟੇ ਲਾਏ ਨਾ ਜੀ, ਅਲਗੋਜ਼ੇ ਇੰਨੇ ਕੁ ਬੱਚਿਆਂ ਨੂੰ ਸਿਖਾਏ ਨੇ ਕਿ ਉਹ ਬੱਚੇ ਇਹਨਾਂ ਦਾ ਨਾਮ ਰੋਸ਼ਨ ਕਰਨਗੇ। ਇਹਨਾਂ ਨੂੰ ਇਹਨਾਂ ਦਾ ਜਿਹੜਾ ਨਾਮ ਹੈਗਾ ਉਹ ਇਹਨਾਂ ਦੀਆਂ ਧੁਨਾਂ ਦੇ, ਅਲਗੋਜ਼ੇ ਦੀਆਂ ਧੁਨਾਂ ਦੇ ਨਾਲ ਹਰ ਜਗ੍ਹਾ 'ਤੇ ਯਾਦ ਕੀਤਾ ਜਾਏਗਾ। ਅਤੇ ਮੈਨੂੰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੇਰੀ ਬੇਟੀ ਅਨੁਰੀਤਪਾਲ ਕੌਰ, ਜਿਹੜੀ ਕਿ ਦੁਨੀਆ ਦੀ ਸਭ ਤੋਂ ਪਹਿਲੀ ਅਲਗੋਜ਼ਾ ਵਾਦਕ ਕੁੜੀ ਹੈਗੀ ਆ, ਔਰ ਉਹ ਇਹਨਾਂ ਨੇ ਤਿਆਰ ਕੀਤੀ, ਇਹਨਾਂ ਦੀ ਚੇਲੀ ਸੀਗੀ, ਇਹਨਾਂ ਦੇ ਕਰਕੇ ਹੀ ਉਹਨੂੰ ਇੰਨੇ ਮਾਣ ਸਨਮਾਨ ਮਿਲੇ ਨੇ। ਪਰ ਇਹਨਾਂ ਦੀ ਜਿਹੜੀ ਇਹ ਖੁਸ਼ਬੂ ਹੈਗੀ ਆ ਅਲਗੋਜ਼ਿਆਂ ਦੀ ਧੁਨਾਂ ਦੀ, ਉਹ ਇਹਨਾਂ ਦੇ ਜਿਹੜੇ ਅੱਗੇ ਬੂਟੇ ਲਾਏ ਹੋਏ ਨੇ ਉਹ ਖੁਸ਼ਬੂਆਂ ਵੰਡਦੇ ਰਹਿਣਗੇ ਔਰ ਇਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਜ਼ਿੰਦਾ ਰਹਿਣਗੇ। ਇੱਕ
ਤੁਹਾਡੇ ਵਾਸਤੇ ਤੇ ਇੱਕ ਤੋਹਫਾ ਦੇ ਗਏ ਅਲਗੋਜ਼ਾ ਤੇ ਇਹਨਾਂ ਦੀ ਧੁਨ ਤੁਹਾਨੂੰ ਸਾਰੀ ਉਮਰ ਸੁਣਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਸਾਡੇ ਹਰੇਕ ਮਹਿਫਿਲ ਦੀ ਜਾਨ ਸ਼ਾਨ ਹੁੰਦੇ ਸੀ। ਕਿਤੇ ਵੀ ਜਾਂਦੇ ਸੀ, ਹਰ ਬੰਦਾ ਇਹਨੂੰ ਹਰ ਬੰਦਾ ਇਹਨੂੰ ਐਂ ਲੱਗਦਾ ਸੀ ਕਿ ਯਾਰ ਮੇਰੀ ਨੇ ਇਹ। ਜਦੋਂ ਕਿਸੇ ਨਾਲ ਜਾਣਾ, ਕਿਸੇ ਮਹਿਫਿਲ 'ਚ ਜਾਣਾ, ਉਹ ਮਹਿਫਿਲ ਨੂੰ ਉਹਦਾ ਆਗਾਜ਼ ਕਰਨਾ, ਉਹਦਾ ਫਿਰ ਉਦੋਂ ਉਹਨੂੰ ਸਮੇਟਣਾ, ਜਦੋਂ ਉਦੋਂ ਵੀ ਇਹਨਾਂ ਦੇ ਸ਼ੇਰ ਗੂੰਜਣੇ, ਇਹਨਾਂ ਦੇ ਬੋਲਣੇ, ਇਹਨਾਂ ਦੀਆਂ ਬੋਲੀਆਂ ਬੋਲਣੀਆਂ, ਇਹਨਾਂ ਨੇ ਮਤਲਬ ਇੰਨਾ ਕੁ ਮਤਲਬ ਅਪਣੱਤ ਸੀ ਇਹਨਾਂ ਦੇ ਵਿੱਚ ਕਿ ਹਰ ਬੰਦੇ ਦੇ ਨਾਲ ਸਮੋ ਜਾਂਦੇ ਸੀ, ਹਰੇਕ ਬੰਦੇ ਦੇ ਨਾਲ ਇੱਕ ਇਕਜੁੱਟ ਹੋ ਜਾਂਦੇ ਸੀ। ਹਰੇਕ ਨੂੰ ਐਂ ਲੱਗਦਾ ਸੀ ਵੀ ਇਹ ਮੇਰਾ ਹੀ ਹੈ, ਵੀ ਮੇਰੇ ਹੀ ਹੈ ਇਹ। ਅਤੇ ਪਰ ਜੋ ਇਹ ਹੁਣ ਬੇਵਕਤੇ ਗਏ ਨੇ, ਪਰਿਵਾਰ ਨੂੰ ਤਾਂ ਘਾਟਾ ਹੈ ਹੀ ਹੈ, ਪਰ ਜਿਹੜਾ ਕਿ ਪੰਜਾਬੀ ਸੱਭਿਆਚਾਰ ਨੂੰ ਔਰ ਲੋਕ ਸਾਜ਼ਾਂ ਨੂੰ ਉਹ ਬਹੁਤ ਵੱਡਾ ਘਾਟਾ ਹੈਗਾ ਜੀ, ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਨਾ ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹਨੀ ਹੈ ਅਤੇ ਮੈਂ ਲੋਕ ਗਾਇਕ ਹਾਂ ਅਤੇ ਉੱਨੀ ਸੌ ਛਿਆਨਵੇਂ ਸਤਾਨਵੇਂ ਤੋਂ ਹੀ ਉਸਤਾਦ ਜੀ ਦੇ ਨਾਲ, ਕਰਮਜੀਤ ਸਿੰਘ ਬੱਗਾ ਜੀ ਦੇ ਨਾਲ ਜੁੜੇ ਹੋਏ ਸੀਗੇ ਅਤੇ ਉਹਨਾਂ ਦੇ ਜਾਣ ਦਾ ਸਭ ਨੂੰ ਬਹੁਤ ਦੁੱਖ ਹੈ, ਮੈਨੂੰ ਖਾਸ ਕਰ ਬਹੁਤ ਜ਼ਿਆਦਾ ਦੁੱਖ ਹੈ, ਕਿਉਂਕਿ ਜਿੰਨੇ ਲੋਕ ਗੀਤ ਗਾਏ ਉਹਨਾਂ ਨਾਲ ਅਲਗੋਜੇ ਉਸਤਾਦ ਜੀ ਨੇ ਪਿੱਛੇ ਵਜਾਏ ਅਤੇ ਮੈਂ ਬੜਾ ਖੁਸ਼ਕਿਸਮਤ ਵੀ ਸਮਝਦਾ ਆਪਣੇ ਆਪ ਨੂੰ, ਕਿਉਂਕਿ ਉਹਨਾਂ ਦੇ ਨਾਲ ਮੈਨੂੰ ਕਾਫੀ ਇੰਟਰਨੈਸ਼ਨਲ ਟੂਰਸ ਲਾਉਣ ਦਾ ਮੌਕਾ ਮਿਲਿਆ। ਅਸੀਂ ਇਕੱਠੇ ਇੰਡੋਨੇਸ਼ੀਆ ਗਏ, ਜਪਾਨ ਗਏ, ਮਲੇਸ਼ੀਆ ਗਏ ਅਤੇ ਬੜਾ ਵਧੀਆ ਐਕਸਪੀਰੀਅੰਸ ਰਿਹਾ ਉਸਤਾਦ ਜੀ ਦਾ ਅਤੇ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ ਉਸਤਾਦ ਜੀ, ਪਰ ਇਹ ਹੈ ਵੀ ਉਸਤਾਦ ਜੀ ਹਮੇਸ਼ਾ ਅਮਰ ਰਹਿਣਗੇ। ਜਿੰਨੇ ਗਾਣਿਆਂ ਵਿੱਚ ਉਹਨਾਂ ਨੇ ਵਜਾਇਆ, ਜਿੰਨੀਆਂ ਸਾਡੇ ਕੋਲ ਵੀਡੀਓਜ਼ ਹੈ ਅਤੇ ਸਾਡੀ ਇੱਕ ਸੰਸ
ਤੁਹਾਨੂੰ ਇਹ ਖਬਰ ਮਿਲੀ ਕਿ ਉਹ ਨਹੀਂ ਰਹੇ, ਕਿਵੇਂ ਦਾ ਲੱਗਿਆ?
ਐਕਚੁਅਲੀ ਮੈਂ ਤਾਂ ਜੀ ਆਫਿਸ ਤੋਂ ਆਇਆ ਸੀਗਾ ਅਤੇ ਮੈਨੂੰ ਕੋਈ ਆਈਡੀਆ ਕੋਈ ਕਿ ਕਿਉਂਕਿ ਤਿੰਨ ਦਿਨ ਪਹਿਲਾਂ ਹੀ ਹਜੇ ਆਏ ਸੀਗੇ ਉਸਤਾਦ ਜੀ ਉੱਥੋਂ ਦੀ ਕੈਨੇਡਾ ਤੋਂ, ਸਗੋਂ ਮੇਲ ਵੀ ਨਹੀਂ ਹੋਇਆ। ਅਸੀਂ ਘਰ ਦੇ ਕਾਫੀ ਨੇੜੇ ਰਹਿੰਦੇ ਹਾਂ ਅਤੇ ਬੜਾ ਇਸ ਚੀਜ਼ ਦਾ ਦੁੱਖ ਰਹੇਗਾ ਵੀ ਕਿ ਉੱਥੋਂ ਆ ਕੇ ਸਾਡਾ ਮੇਲ ਵੀ ਨਹੀਂ ਹੋਇਆ। ਅਸੀਂ ਲਾਸਟ ਪ੍ਰੋਗਰਾਮ ਇਕੱਠੇ ਕੀਤਾ ਸੀਗਾ, ਮੈਂ ਸੀ, ਦਵਿੰਦਰ ਸਿੰਘ ਜੁਗਨੀ ਜੀ ਸਾਡੇ ਨਾਲ ਨੇ, ਅਤੇ ਲਾਸਟ ਪ੍ਰੋਗਰਾਮ ਅਸੀਂ ਮਹੀਨ ਦੋ ਦੋ ਕੁ ਮਹੀਨੇ ਪਹਿਲਾਂ ਕੀਤਾ ਸੀਗਾ। ਰੱਬੀ ਬੈਰੋਂਪੁਰੀਆ ਜੀ ਦੇ ਪਿੰਡ ਸੀਗਾ, ਉਹਨਾਂ ਦੀ ਯਾਦ 'ਚ ਮੇਲਾ ਹੁੰਦਾ ਜਿਹੜਾ, ਉੱਥੇ ਅਸੀਂ ਇਕੱਠੇ ਹੋਏ ਸੀਗੇ। ਉਸ ਤੋਂ ਬਾਅਦ ਫਿਰ ਮੌਕਾ ਨਹੀਂ ਮਿਲਿਆ ਮਿਲਣ ਦਾ।